ਸਿੱਖ ਪ੍ਰਚਾਰਕ ਬਲਜੀਤ ਸਿੰਘ ਦਾਦੂਵਾਲ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਜ਼ਮਾਨਤ ਦੇ ਲਈ ਅਰਜ਼ੀ ਪਾਈ ਹੈ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਪੰਜਾਬ ਸਰਕਾਰ ਨੇ ਬਦਲਾ ਲੈਣ ਦੇ ਲਈ ਕਈ ਸਾਲ ਪੁਰਾਣਾ ਬੰਦ ਹੋਇਆ ਕੇਸ ਮੁੜ ਤੋਂ ਖੋਲ੍ਹ ਦਿੱਤਾ ਤਾਂ ਕਿ ਬਦਲਾ ਲਿਆ ਜਾ ਸਕੇ, ਕਿਉਂਕਿ ਹਰਿਆਣਾ ਵੱਖਰੀ ਕਮੇਟੀ ਦੇ ਹਮਾਇਤੀ ਰਹੇ ਨੇ ਬਲਜੀਤ ਸਿੰਘ ਦਾਦੂਵਾਲ। ਉਹਨਾਂ ਦੇ ਖਿਲਾਫ ਸਾਲ ਦੋ ਹਜ਼ਾਰ ਨੌਂ ਦੇ ਵਿੱਚ ਇੱਕ ਕੇਸ ਹੋਇਆ ਸੀ। ਡੇਰਾ ਸੱਚਾ ਸੌਦਾ ਸਮਰਥਕਾਂ ਦੇ ਨਾਲ ਬਲਜੀਤ ਸਿੰਘ ਦਾਦੂਵਾਲ ਦੇ ਸਮਰਥਕਾਂ ਦੀ ਝੜਪ ਹੋਈ ਸੀ। ਉਸੇ ਮਾਮਲੇ ਨੂੰ ਇੱਕ ਵਾਰ ਮੁੜ ਤੋਂ ਖੋਲ੍ਹਿਆ ਗਿਆ। ਫਰੀਦਕੋਟ Police ਨੇ ਗ੍ਰਿਫਤਾਰ ਕੀਤਾ ਤੇ ਹੁਣ ਇਹ ਸਾਰੇ ਮਾਮਲੇ ਵਿੱਚ ਬਲਜੀਤ ਸਿੰਘ ਦਾਦੂਵਾਲ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਅਰਜ਼ੀ ਦਾਖਲ ਕੀਤੀ ਹੈ। ਉਹਨਾਂ ਨੇ ਪੰਜਾਬ ਸਰਕਾਰ ਤੇ ਆਰੋਪ ਲਾਇਆ ਹੈ ਕਿ ਰੰਜਿਸ਼ ਕੱਢਣ ਦੇ ਲਈ ਉਹਨਾਂ ਖਿਲਾਫ ਪੁਰਾਣਾ ਕੇਸ ਖੋਲ੍ਹਿਆ ਗਿਆ ਹੈ। ਅਰਜ਼ੀ 'ਚ ਦਾਦੂਵਾਲ ਨੇ ਆਖਿਆ ਕਿ ਵੱਖਰੀ ਕਮੇਟੀ ਮੈਂਬਰ ਹੋਣ ਕਾਰਨ ਸਰਕਾਰ ਵੱਲੋਂ ਦੁਬਾਰਾ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਹੋਰ ਜਾਣਕਾਰੀ ਦੇ ਰਹੇ ਮੇਰੀ ਸਹਿਯੋਗੀ ਨੇਹਾ ਸਲਾਰੀਆ। ਨੇਹਾ, ਹੋਰ ਕੀ ਕੁਝ ਕਿਹਾ ਗਿਆ ਜ਼ਮਾਨਤ ਅਰਜ਼ੀ ਦੇ ਵਿੱਚ?
ਜੀ ਬਿਲਕੁਲ, ਜਿਹੜੀ ਪਟੀਸ਼ਨ ਪਾਈ ਗਈ ਹੈ ਇਸ ਦੇ ਉੱਤੇ ਸੁਣਵਾਈ ਕੱਲ ਹੋਵੇਗੀ ਤੇ ਉਮੀਦ ਇਹੀ ਹੈ ਕਿ ਕੱਲ ਹੀ ਫੈਸਲਾ ਆ ਜਾਏਗਾ। ਲੇਕਿਨ ਜਿਹੜੇ ਆਰੋਪ ਲਗਾਏ ਗਏ ਨੇ ਉਹ ਇਹੀ ਹੈ ਕਿ ਦੋ ਹਜ਼ਾਰ ਨੌ ਦੇ ਵਿੱਚ ਇੱਕ ਕੇਸ ਜਿਹੜਾ ਆਰਮਜ਼ ਐਕਟ ਤਹਿਤ ਦਾਦੂਵਾਲ ਦੇ ਖਿਲਾਫ ਕੀਤਾ ਗਿਆ ਸੀ। ਹਾਲਾਂਕਿ ਉਸ ਦੇ ਵਿੱਚ ਐਸ ਐਚ ਓ ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਸੀ ਕਿ ਉਹਨਾਂ ਨੂੰ ਉਹਨਾਂ ਦੀ ਕਸਟਡੀ ਜਿਹੜੀ ਹੈਗੀ ਉਹ ਰਿਕੁਆਇਰਡ ਨਹੀਂ ਹੈਗੀ, ਇਸ ਕਾਰਨ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਕੇਸ ਵੀ ਬੰਦ ਹੋ ਗਿਆ ਸੀ ਤੇ ਉਹਨਾਂ ਨੂੰ ਰਿਹਾ ਵੀ ਕਰ ਦਿੱਤਾ ਗਿਆ ਸੀ। ਹਾਲਾਂਕਿ ਹੁਣ ਜਿਹੜੇ ਆਰੋਪ ਲਗਾਏ ਗਏ ਨੇ ਕਿ ਬਾਈ ਅੱਠ ਦੋ ਹਜ਼ਾਰ ਚੌਦਾਂ ਨੂੰ ਇੱਕ ਨਵਾਂ ਹੀ F I R arms act ਦੇ ਤਹਿਤ ਕਰਵਾਈ ਗਈ ਹੈ ਉਹਨਾਂ ਦੇ ਖਿਲਾਫ ਔਰ ਇਸ ਦੇ ਵਿੱਚ ਜੋ ਗ੍ਰਿਫਤਾਰੀ ਹੈਗੀ ਹੈ ਉਹ ਬਠਿੰਡਾ ਤੋਂ ਹੋਈ ਸੀ ਗਿਆਰਾਂ ਵਜੇ ਦੇ ਕਰੀਬ, ਲੇਕਿਨ Police ਜਿਹੜੀ ਗ੍ਰਿਫਤਾਰੀ ਉਹ ਫਰੀਦਕੋਟ ਤੋਂ ਜਿਹੜੀ ਹੈਗੀ ਉਹ ਸ਼ੋਅ ਕਰਦੀ ਹੈਗੀ ਹੈ। ਹੋਰ ਵੀ ਇਹੀ ਐਲੀਗੇਸ਼ਨ ਲਗਾਈਆਂ ਗਈਆਂ ਨੇ ਕਿ ਜੋ ਪੰਜਾਬ ਸਰਕਾਰ ਹੈ, ਕਿਉਂਕਿ ਬਲਜੀਤ ਸਿੰਘ ਦਾਦੂਵਾਲ ਜਿਹੜੇ ਨੇ ਉਹ ਹਰਿਆਣਾ ਐਸ ਡੀ ਐਮ ਸੀ ਦੇ ਵਿੱਚ ਐਡਹੌਕ ਕਮੇਟੀ ਦੇ ਵੀ ਮੈਂਬਰ ਨੇ ਔਰ ਜਿਹੜੀ ਗਿਆਰਾਂ ਮੈਂਬਰੀ ਕਮੇਟੀ ਬਣਾਈ ਗਈ ਸੀ ਉਸਦੇ ਵੀ ਮੈਂਬਰ ਹੈ। ਇਸ ਕਾਰਨ ਉਹਨਾਂ ਨੂੰ ਝੂਠਾ ਫਸਾਇਆ ਜਾ ਰਿਹਾ ਹੈ। ਪੋਲੀਟੀਕਲ ਵੈਂਡੇਟਾ ਦੇ ਤਹਿਤ ਉਹਨਾਂ ਦੇ ਖਿਲਾਫ ਜਿਹੜੇ ਪੰਜ ਸਾਲ ਪੁਰਾਣੇ ਕੇਸਿਸ ਨੇ ਉਹ ਵੀ ਨਵੇਂ ਨਵੇਂ ਖੁਲਵਾ ਕੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈਆਂ ਜਾ ਰਹੀਆਂ ਤੇ ਇਸੇ ਕਾਰਨ ਹੁਣ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਤੇ ਇਹ ਵੀ ਕਿ ਆਪਣੀ ਅਰਜ਼ੀ ਦੇ ਵਿੱਚ ਕਿ ਤਿੰਨ ਕੇਸਿਸ ਜਿਹੜੇ ਉਹਨਾਂ ਦੇ ਖਿਲਾਫ ਹੋਏ ਹੋਏ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਹੈ ਤੇ ਜਿਹੜਾ ਜੈਤੋ ਦੇ ਵਿੱਚ ਨਵੀਂ ਐਫ ਆਈ ਆਰ ਦਰਜ ਕੀਤੀ ਗਈ ਹੈ ਉਹਨਾਂ ਦੇ ਖਿਲਾਫ, ਉਸ ਨੂੰ ਜਿਹੜਾ ਹੈਗਾ ਉਸ ਦੇ ਵਿੱਚ ਜ਼ਮਾਨਤ ਜ਼ਮਾਨਤ ਰਿਹਾ ਕੀਤਾ ਜਾਵੇ।
ਜੀ।